ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਅੱਜ ਖੇਤ ਪਾਉਂਦੇ ਸੀ ਰੂੜੀ, ਤੇ ਆਹ ਜਿਹੜੀ ਇੱਕ ਲਾਈਨ ਰਹਿੰਦੀ ਸੀ ਪੱਠਿਆਂ ਦੀ, ਉਹ ਆਪਾਂ ਵੱਢ ਕੇ ਹੁਣ ਟਰਾਲੀ 'ਚ ਧਰ ਲਾਂਗੇ। ਉਸ ਤੋਂ ਬਾਅਦ ਇਹ ਕਰਚੇ ਵਾਹਾਂਗੇ। ਤੇ ਰੂੜੀ ਆਪਾਂ ਲਗਭਗ ਦੋ ਟਰਾਲੀਆਂ ਪਾਤੀ ਤੇ ਹੋਰ ਵੀ ਪਾਈ ਜਾਂਦੇ ਆ। ਆਹ ਦੇਖੋ, ਬਾਗ ਦੇ ਵਿਚਾਲੇ ਵਿਚਾਲੇ ਬੂਟਿਆਂ ਨੂੰ ਆਪਾਂ ਕਦੇ ਰੂੜੀ ਨਹੀਂ ਪਾਈ, ਵਾਹਣ 'ਚ ਹੀ ਪਾ ਦਿੰਦੇ ਹੁੰਦੇ। ਤੇ ਸੋ ਹੋਰ ਲਿਆਉਣੇ ਆ ਦੋ ਤਿੰਨ ਟਰਾਲੀਆਂ, ਲਗਭਗ ਪੰਜ ਛੇ ਟਰਾਲੀਆਂ ਦੋ ਕਿੱਲਿਆਂ 'ਚ ਪਾ ਦਾਂਗੇ। ਜ਼ਿਆਦਾ ਵੀ ਨਹੀਂ ਪਾਉਂਦੇ ਕਿਉਂਕਿ ਬੂਟਿਆਂ ਨੂੰ ਹੀਟ ਕਰੂਗੀ ਫਿਰ। ਤੇ ਬਣੇ ਰਹੋ ਵਲੌਗ ਦੇ ਨਾਲ। ਸੋ ਰੇਹ ਆਪਾਂ ਨਾਲ ਦੀ ਨਾਲ ਲਾ ਕੇ ਖਿਲਾਰਨ, ਤੇ ਲਗਭਗ ਇੱਕ ਟਰਾਲੀ ਖਿਲਾਰਤੀ। ਉਹ ਦੇਖੋ ਉੱਧਰ ਰਹਿ ਗਈ ਖਿਲਾਰਨ ਵਾਲੀ। ਤੇ ਰੇਹ ਪਾਪਾ ਹੋਰ ਲੈਣ ਗਿਆ, ਤੇ ਮੈਂ ਕਿਹਾ ਚੱਲ ਮੈਂ ਖਿਲਾਰ ਦਿੰਦਾ ਨਾਲ ਦੀ ਨਾਲ, ਨਾਲੇ ਕੰਮ ਹੋਈ ਜਾਊਗਾ। ਤੇ ਇੰਨੇ ਕਿੰਨੂਆਂ ਨਾਲ ਬੂਟਾ, ਏਜ ਛੋਟੀ ਆ, ਜ਼ਿਆਦਾ ਕਿੰਨੂ ਲੱਗ ਗਏ, ਇਹ ਕਮਜ਼ੋਰ ਹੋ ਜੂਗਾ। ਹਜੇ ਤੱਕ ਰੇਹ ਆਪਾਂ ਪਾਈ ਜਾਂਦੇ ਸੀ ਤੇ ਟਰਾਲੀ ਦੀ ਪੈਪ ਪਾਟ ਗਈ ਥੱਲੋਂ ਜੈਕ ਵਾਲੀ, ਤੇ ਉਹ ਆਪਾਂ ਲੈਣ ਉੱਠ ਗਏ ਸੀ ਪਹਿਲਾਂ ਪੈਪ। ਤੇ ਪਹਿਲਾਂ ਪੈਪ ਪਾਈ, ਲਗਭਗ ਘੰਟਾ ਖਰਾਬ ਹੋ ਗਿਆ, ਤੇ ਮੈਂ ਰੂੜੀ ਲਗਭਗ ਉੱਧਰ ਖਿਲਾਰੀ ਸੀਗੀ, ਤੇ ਫਿਰ ਪਲਾਨ ਕੈਂਸਲ ਹੋ ਗਿਆ ਵੀ ਵੀ ਰੂੜੀ ਆਪਾਂ ਲੇਵਲਰ ਮਾਰ ਦਾਂਗੇ ਆਪਣਾ ਜਿਹੜਾ ਉਹ ਪਿਆ, ਉਹ ਲੇਵਲਰ ਪਿਆ ਨਾ ਜਿਹੜਾ, ਇਹ ਮਾਰ ਦਾਂਗੇ ਇਹਦੇ ਨਾਲ, ਕਿਉਂਕਿ ਰੂੜੀ ਦੀਆਂ ਟਰਾਲੀਆਂ ਵਾਹਵਾ ਪਾਉਣੀਆਂ ਤੇ ਹੱਥ ਨਾਲ ਲੋਟ ਨਹੀਂ ਆਉਂਦੀ। ਇਸ ਕਰਕੇ ਆਪਾਂ ਲੇਵਲਰ ਮਾਰ ਦਾਂਗੇ। ਜਦੋਂ ਰੂੜੀ ਸਾਰੇ ਵਾਹਨ 'ਚ ਪੈ ਗਈ ਤੇ ਦੋਵੇਂ ਸਾਈਡਾਂ ਲੇਵਲਰ ਮਾਰ ਦਾਂਗੇ, ਵਧੀਆ ਇੱਕੋ ਜਿਹੀ ਸੈੱਟ ਹੋ ਜੂਗੀ। ਕਿਉਂਕਿ ਪਹਿਲਾਂ ਰੂੜੀ ਮਿਲ ਨਹੀਂ ਰਹੀ ਸੀ, ਫਿਰ ਰੂੜੀ ਮਿਲ ਗਈ ਤੇ ਆਪਾਂ ਲਗਭਗ ਸਾਰੇ ਵਾਹਨ 'ਚ ਪਾਵਾਂਗੇ। ਤੇ ਪਹਿਲਾਂ ਦੋ ਕਿੱਲਿਆਂ 'ਚ ਭਰ ਭਰ ਦਈਏ ਰੂੜੀ ਨਾਲ, ਫਿਰ ਉਹ ਤੋਂ ਬਾਅਦ ਵੱਡੇ ਬਾਗ 'ਚ ਪਾਵਾਂਗੇ। ਜਦੋਂ ਟੁੱਟ ਗਿਆ ਤੇ ਫਿਰ ਆਪਾਂ ਕੀ ਨਾਂ ਲੈਂਦੇ ਇੱਧਰ ਵੀ ਪਾਵਾਂਗੇ। ਸੋ ਬਾਗ ਦੇ ਵਿੱਚ ਕਲਰ ਆਉਣਾ ਸਟਾਰਟ ਹੋ ਗਿਆ, ਆਹ ਦੇਖੋ। ਤੇ ਰੇਹ ਆਪਾਂ ਪਾਈ ਜਾਂਦੇ ਆ, ਰੇਹ ਉਹ ਪਾਪਾ ਟਰਾਲੀ ਲੈਣ ਗਿਆ ਤੇ ਜਦੋਂ ਆਊਗਾ ਆਊ ਆਊਗੀ ਟਰਾਲੀ ਉਦੋਂ ਮੈਂ ਲਾਹ ਦਿੰਦਾ ਟਰਾਲੀ ਨੂੰ, ਫਿਰ ਮੈਂ ਓਨਾ ਚਿਰ ਰੈਸਟ ਕਰ ਲੈਂਦਾ। ਤੇ ਜਦੋਂ ਨੂੰ ਫਿਰ ਟਰਾਲੀ ਆਉਂਦੀ ਆ ਉਦੋਂ ਨੂੰ ਫਿਰ ਮੈਂ ਕੁਛ ਚਿਰ ਰੈਸਟ ਕਰ ਲੈਂਦਾ। ਅੱਜ ਆਪਣੇ ਕੋਠੇ 'ਚ ਲਾਈਟ ਹੈ ਨਹੀਂ ਤੇ ਲਗਭਗ ਚਾਹ ਹੈ ਜਿਹੜੀ ਉਹ ਹਜੇ ਤੀਕਰ ਨਹੀਂ ਪੀਤੀ, ਸਵੇਰ ਦੀ ਪੀਤੀ ਹੈ, ਉਦੋਂ ਬਾਅਦ ਖੇਤ ਆਏ ਬਾਅਦ ਚਾਹ ਨਹੀਂ ਪੀਤੀ। ਤੇ ਵੱਡੇ ਬਾਗ 'ਚ ਆਪਣੇ ਵੇਖ ਲਓ ਇੰਨਾ ਫਰੂਟ ਹੈ, ਆਹ ਦੇਖੋ। ਜਿਹੜਾ ਅੰਦਰ ਦਾ ਫਰੂਟ ਹੁੰਦਾ ਉਹ ਬਿਲਕੁਲ ਸੇਫ ਹੁੰਦਾ ਤੇ ਉਹਦੀ ਕੁਆਲਿਟੀ ਵੀ ਵਧੀਆ ਬਣਦੀ ਹੈ। ਅੱਜ ਆਪਾਂ ਬੜੇ ਦਿਨਾਂ ਬਾਅਦ ਵੀਡੀਓ ਪਾਈ ਹੈ ਕਿਉਂਕਿ ਮੈਂ ਫੋਨ ਚੇਂਜ ਕੀਤਾ ਸੀ, ਫੋਨ ਆਪਾਂ ਬਦਲ ਲਿਆ ਕਿਉਂਕਿ ਉਹ ਫੋਨ ਨਾ ਕੀ ਨਾਂ ਲੈਂਦੇ ਆ ਸਲੋ ਵਾਲਾ ਸੀਗਾ, ਐਡੀਟਿੰਗ ਉਡੀਟਿੰਗ ਕਰਨੀ ਤੇ ਵੀਡੀਓ ਪਾਉਣੀ ਬੜਾ ਟਾਈਮ ਲਾਉਂਦਾ ਸੀ, ਇਸ ਕਰਕੇ ਆਪਾਂ ਫੋਨ ਲਿਆ ਬਦਲ। ਇੱਕ ਉਹਦੀ ਕੁਆਲਿਟੀ ਥੋੜ੍ਹੀ ਜਿਹੀ ਇੰਨੀ ਵਧੀਆ ਨਹੀਂ ਸੀ। ਆਹ ਦੇਖੋ, ਆਹ ਬੂਟਾ ਖਰਾਬ ਹੋਈ ਜਾਂਦਾ। ਆਹ ਆਪਾਂ ਬਾਅਦ ਚ ਲਾਏ ਸੀ ਬੂਟੇ ਕਿਉਂਕਿ ਇੱਥੇ ਬੂਟੇ ਖਰਾਬ ਹੋ ਗਏ ਸੀ ਤੇ ਉਹ ਪੱਟਤੇ ਸੀ। ਬਾਗ ਦੇ ਵਿੱਚ ਬਾਗ ਨੂੰ ਜੇ ਸਦਾ ਲਈ ਤੁਸੀਂ ਰੱਖਣਾ ਤਾਂ ਇਹਦੇ ਵਿੱਚ ਮਰਦੇ ਬੂਟੇ ਐ ਤਾਂ ਉਦੋਂ ਨਾਲ ਦੇ ਨਾਲ ਬੂਟੇ ਲੱਗਦੇ ਰਹਿਣ, ਫੇਰ ਬਾਗ ਵੀ ਜਿੰਨੇ ਕੁ ਬੂਟੇ ਖਰਾਬ ਹੁੰਦੇ ਆ ਉਨੇ ਕੁ ਨਵੇਂ ਤਿਆਰ ਹੋ ਜਾਂਦੇ ਆ। ਵੀ ਜਿੱਥੇ ਬੂਟਾ ਤੁਹਾਡਾ ਖਰਾਬ ਹੋ ਜਾਂਦਾ ਜਾਂ ਜਿੱਥੇ ਮੰਨ ਲਾ ਵੀ ਨਾਂਗਾ ਪੈ ਜਾਂਦਾ ਵੀ ਉੱਥੇ ਬੂਟਾ ਤੁਸੀਂ ਨਾਲ ਦੀ ਨਾਲ ਲਾ ਦੇਵੇ, ਫੇਰ ਬੂਟੇ ਨਾ ਵੀ ਖਤਮ ਨਹੀਂ ਹੁੰਦੇਗੇ ਤੇ ਜਦੋਂ ਨੂੰ ਸਾਲ ਦੋ ਸਾਲਾਂ ਬਾਅਦ ਉਹ ਬੂਟਾ ਫੇਰ ਤਿਆਰ ਹੋ ਜਾਂਦਾ। ਸੋ ਆਪਾਂ ਬਾਗ 'ਚ ਗੇੜਾ ਮਾਰੀ ਜਾਂਦੇ ਸੀ ਕਿਉਂਕਿ ਆਪਾਂ ਟਰਾਲੀ ਲਾਹ ਆਏ ਸੀ। ਤੇ ਆਹ ਦੇਖੋ, ਇਹਨੂੰ ਸਪੋਰਟਾਂ ਲਾਈਆਂ ਵੀਆਂ।
ਉਹ ਦੇਖੋ ਇਹਦੇ ਵਿੱਚ ਕਿੰਨਾ ਫਲ ਆ ਬੂਟੇ 'ਚ, ਤੇ ਬੂਟੇ ਦੀਆਂ ਟਾਹਣੀਆਂ ਕਿਵੇਂ ਟੁੱਟੀ ਜਾਂਦੀਆਂ। ਉਹ ਖਾਲਾ ਉੱਥੋਂ ਟੁੱਟ ਗਿਆ ਤੇ ਮੈਨੂੰ ਟਾਈਮ ਨਹੀਂ ਲੱਗਿਆ, ਤੇ ਨਹੀਂ ਤਾਂ ਚਾਰ ਇੱਟਾਂ ਜੋੜ ਕੇ ਉੱਤੇ ਸੀਮੈਂਟ ਪਾਉਣਾ ਸੀ, ਬਣ ਜਾਂਦਾ। ਆਪਣੇ ਇੱਧਰ ਪਾਣੀ ਟੁੱਟੀ ਜਾਂਦਾ, ਤੇ ਕਿਉਂਕਿ ਮੈਂ ਕਿਰਾਇਆ ਦਾ ਕੰਮ ਸੀਗਾ ਆਪਣੇ ਕੋਲ ਦੋ ਤਿੰਨ ਦਿਨ, ਤੇ ਮੈਂ ਕਿਰਾਇਆ ਲਾਉਣ ਉੱਠ ਗਿਆ, ਤੇ ਜਿਹਦੇ ਕਰਕੇ ਮੈਨੂੰ ਟਾਈਮ ਨਹੀਂ ਲੱਗਿਆ। ਜਿਹੜੀ ਟੋਟ ਹੈਗੀ ਆਹ ਦੇਖੋ ਇੰਨੀ ਹੈ ਇਹਦੇ ਵਿੱਚ, ਇੰਨੀ ਦੇ ਵਿੱਚ ਮਿੱਟੀ ਭਰ ਕੇ ਉੱਤੇ ਇੱਟਾਂ ਜੋੜ ਕੇ ਤੇ ਉੱਤੇ ਸੀਮੈਂਟ ਪਾਉਣ ਵਾਲਾ ਸਿਸਟਮ ਹੈ ਬਸ। ਤੇ ਬਸ ਆ ਰੇਹ ਰੂ ਪਾ ਦਈਏ, ਕਣਕ ਬੀਜ ਦਈਏ, ਉਦੋਂ ਬਾਅਦ ਇਹ ਅਗਲੇ ਵਾਰੀ ਤੋਂ ਪਹਿਲਾਂ ਇਹ ਟੋਟ ਬਣਾ ਦੂੰਗਾ ਮੈਂ। ਆਹ ਦੇਖੋ ਫਲ ਬੂਟਿਆਂ ਨੂੰ, ਬਾਗ ਦੇ ਅੰਦਰ ਕਿੰਨਾ ਫਲ ਹੈ। ਆਪਣੇ ਬਾਗ ਨੂੰ ਇੰਨਾ ਫਲ ਹੈ, ਦੇਖ ਲਓ। ਤੇ ਬਾਕੀ ਬਾਗ ਦੇ ਵਿੱਚ ਹੁਣ ਇਸ ਟਾਈਮ ਕੋਈ ਕੋਈ ਬ- ਖਾਸ ਬਿਮਾਰੀ ਨਹੀਂ ਗੀ, ਕਿਉਂਕਿ ਸਰਦੀਆਂ ਸਟਾਰਟ ਹੋ ਗਈਆਂ। ਸਰਦੀਆਂ 'ਚ ਲਗਭਗ ਕੋਈ ਇਹਨੂੰ ਪਾਣੀ ਦੀ ਵੀ ਨਹੀਂ ਇੰਨੀ ਲੋੜ ਹੁੰਦੀ, ਤੇ ਕੋਈ ਇਹਨੂੰ ਤੇਲਾ ਚੇਪਾ ਵੀ ਨਹੀਂ ਪੈਂਦਾ ਇੰਨਾ। ਤੇ ਲਗਭਗ ਹੁਣ ਕਿਉਂਕਿ ਹੁਣ ਚੱਲੀ ਜਾਂਦਾ ਗਿਆਰ੍ਹਵਾਂ ਮਹੀਨਾ, ਗਿਆਰ੍ਹਵਾਂ ਬਾਰ੍ਹਵਾਂ ਪਹਿਲੇ 'ਚ ਤਾਂ ਲਗਭਗ ਨੋਰਮਲ ਬਾਗ ਤਾਂ ਟੁੱਟ ਹੀ ਜਾਂਦੇ ਆ। ਕਈ ਜਿਹੜੇ ਵੱਡੇ ਬਾਗ ਹੁੰਦੇ ਆ ਰੋਕੀ ਰੱਖਦੇ ਆ ਮਾਰਚ ਅਪ੍ਰੈਲ ਤੱਕ, ਤੇ ਉਹ ਬਾਗ ਹੀ ਰਹਿੰਦੇ ਆ, ਨਹੀਂ ਤਾਂ ਲਗਭਗ ਜਨਵਰੀ ਤੇ ਅੱਧ ਫਰਵਰੀ ਤੱਕ ਲਗਭਗ ਸਾਰੇ ਬਾਗ ਟੁੱਟ ਜਾਂਦੇ ਆ। ਤੇ ਕੋਈ ਵਿਰਲੇ ਬਾਗ ਹੀ ਹੁੰਦੇ ਆ ਜਿਹੜੇ ਵੀ ਮਾਰਚ ਅਪ੍ਰੈਲ ਤੱਕ ਰਹਿੰਦੇ ਆ, ਨਹੀਂ ਤਾਂ ਲਗਭਗ ਬਾਗ ਸਾਰੇ ਟੁੱਟ ਜਾਂਦੇ ਆ। ਤੇ ਹੁਣ ਲਗਭਗ ਇਹ ਦੋ ਢਾਈ ਮਹੀਨੇ ਰਹਿ ਗਏ, ਤੇ ਮ- ਜਨਵਰੀ 'ਚ ਲਗਭਗ ਟੁੱਟ ਜੂਗਾ। ਤੇ ਉਸ ਤੋਂ ਬਾਅਦ ਇਹਦੀ ਕਟਾਈ ਕਟੂਈ ਕਰਾਵਾਂਗੇ, ਉਹਦੀ ਵੀਡੀਓ ਪਾਵਾਂਗੇ ਆਪਾਂ। ਤੇ ਬਾਕੀ ਇਹਨੂੰ ਜਿਹੜੀਆਂ ਰੇਹਾਂ ਸਪਰੇਹਾਂ ਤੇ ਸਟਾਰਟਿੰਗ ਤੋਂ ਜਿਹੜਾ ਜਨਵਰੀ ਤੋਂ ਲੈ ਕੇ ਇਹਦਾ ਸ਼ਡਿਊਲ ਚੱਲਦਾ ਉਹ ਦਿਖਾਵਾਂਗੇ। ਆਹ ਦੇਖੋ ਕਿੰਨਾ ਸੋਹਣਾ ਕਲਰ ਆਇਆ ਪਿਆ ਬਾਗ ਨੂੰ, ਕਿੰਨੂ ਨੂੰ।
ਤੇ ਆਹ ਦੇਖੋ, ਇਹਦੇ ਵਿੱਚ ਤਕਰੀਬਨ ਦੋ ਕੁਆਂਟਲ ਦੇ ਕਰੀਬ ਫਲ ਹੋਣਾ। ਦੇਖੋ, ਗੁੱਛਿਆਂ ਦੇ ਵਿੱਚ ਫਲ ਹੈ। ਸਪੋਰਟਾਂ ਆਪਾਂ ਲਾਤੀਆਂ ਸੀ ਲਗਭਗ ਜਿਹੜੇ ਡਾਹਣੇ ਟੁੱਟਣ ਵਾਲੇ ਸੀਗੇ। ਆਹ ਦੇਖੋ, ਸਪੋਰਟਾਂ ਲੱਗੀਆਂ ਵੀਆਂ। ਅੱਜ ਦਾ ਦਿਨ ਹੀ ਬੋਰਿੰਗ ਜਿਹਾ ਸੀਗਾ, ਕਿਉਂਕਿ ਅੱਜ ਪਹਿਲਾਂ ਪੈਪ ਪਾਟ ਗਈ ਤੇ ਲਗਭਗ ਦੋ ਤਿੰਨ ਘੰਟਿਆਂ ਦੀ ਖੱਜਲ ਖੁਆਰੀ ਹੋ ਗਈ, ਨਹੀਂ ਤਾਂ ਹੁਣ ਰੇਹ ਹੈ ਜਿਹੜੀ ਆਪਣੀ ਉਹ ਪੈ ਜਾਣੀ ਸੀ। ਤੇ ਸੋ ਚੱਲਦੇ ਕੰਮ 'ਚ ਨੁਕਸਾਨ ਵੀ ਹੁੰਦੇ ਆ ਤੇ ਲਗਭਗ ਇਹ ਖੱਜਲ ਖੁਆਰੀ ਤੇ ਫਾਇਦਾ ਨਫਾ ਨੁਕਸਾਨ ਸਾਰੇ ਚੱਲਦੇ ਕੰਮਾਂ 'ਚ ਹੀ ਹੁੰਦਾ। ਤੇ ਲਗਭਗ ਹੁਣ ਆਪਾਂ ਆਪਣੇ ਘਰ ਵਾਲੀ ਜਿਹੜੀ ਰੇਹ ਸੀਗੀ ਰੂੜੀ ਵਾਲੀ, ਉਹ ਆਪਣੀ ਇੱਕ ਟਰਾਲੀ ਰਹਿ ਗਈ, ਉਹ ਪਾਪਾ ਲੈਣ ਗਿਆ ਤੇ ਉਹ ਆਪਾਂ ਲਿਆ ਕੇ ਉਹ ਹੁਣ ਪਾ ਦਾਂਗੇ। ਫਿਰ ਦੇਖਾਂਗੇ ਜੇ ਕਿਤੋਂ ਮੁੱਲ ਮਿਲੀ ਤਾਂ ਰੇਹ ਜ਼ਰੂਰ ਚੱਕਾਂਗੇ ਤੇ ਵੱਡੇ ਬਾਗ 'ਚ ਵੀ ਸ਼ਾਇਦ ਐਤਕੀ ਅਸੀਂ ਰੇਹ ਪਾਈਏ ਰੂੜੀ ਵਾਲੀ, ਕਿਉਂਕਿ ਲਗਭਗ ਇੱਕ ਕਿੱਲੇ ਨੂੰ ਤਿੰਨ ਕੁ ਟਰਾਲੀਆਂ ਤਾਂ ਚਾਹੀਦੀ ਹੈ ਰੂੜੀ, ਕਿਉਂਕਿ ਵਿੱਚ ਜਗ੍ਹਾ ਥੋੜ੍ਹੀ ਹੁੰਦੀ ਹੈ ਤੇ ਤਿੰਨ ਟਰਾਲੀਆਂ ਨਾਲ ਲਗਭਗ ਤਿੰਨ ਚਾਰ ਟਰਾਲੀਆਂ ਨਾਲ ਸਰ ਜਾਂਦਾ। ਤੇ ਹੁਣ ਆਪਾਂ ਚੱਲਦੇ ਹਾਂ ਕੋਠੇ ਕੋਲੇ, ਕਿਉਂਕਿ ਕੁਛ ਚਿਰ ਰੈਸਟ ਕਰ ਲਈਏ ਤੇ ਫਿਰ ਆਪਾਂ ਰੇਹ ਲਾਵਾਂਗੇ। ਤੇ ਚਾਹ ਦੀ ਮੈਨੂੰ ਚਾਹ ਖੰਡ ਮਿੱਠਾ ਆਪਣੇ ਕੋਲੇ ਹੈ, ਪਰ ਲਾਈਟ ਹੈ ਨਹੀਂ, ਕਿਉਂਕਿ ਆਪਣਾ ਹੀਟਰ ਹੈ ਜਿਹੜਾ ਉਹ ਲਾਈਟ ਤੇ ਚੱਲਦਾ ਤੇ ਲਾਈਟ ਨਾ ਹੋਣ ਦੀ ਵਜ੍ਹਾ ਨਾਲ ਤੇ ਮੈਨੂੰ ਚਾਹ ਦੇ ਬਿਨਾਂ ਰਹਿਣਾ ਪੈ ਰਿਹਾ। ਸੋ ਅੱਜ ਸਵੇਰ ਦੀ ਇੱਕ ਵਾਰੀ ਚਾਹ ਪੀਤੀ ਹੈ। ਸੋ ਜਿਹੜੇ ਭੈਣ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਆਪਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਆਪਣੇ ਚੈਨਲ ਤੇ ਪਾਉਂਦੇ ਰਹੀਏ ਤੇ ਤੁਸੀਂ ਦੇਖਦੇ ਰਹੋ। ਆਹ ਦੇਖੋ ਕਿੰਨਾ ਕਲਰ ਸੋਹਣਾ ਆਇਆ ਪਿਆ। ਹਜੇ ਤੱਕ ਕਈ ਤਾਂ ਪਏ ਆ ਹਰੇ, ਪਰ ਕਈਆਂ ਨੂੰ ਬਹੁਤ ਸੋਹਣਾ ਕਲਰ ਆਇਆ ਪਿਆ।
ਸੋ ਬਣੇ ਰਹੋ ਵਲੌਗ ਦੇ ਨਾਲ। ਤੇ ਹੁਣ ਲਗਭਗ ਪੰਜ ਵੱਜ ਗਏ ਤੇ ਦਿਨ ਦਾ ਛਪਾ ਹੋਈ ਜਾਂਦਾ, ਤੇ ਆਪਾਂ ਦਿਨ ਦੇ ਛਪਾ ਨਾਲ ਵਲੌਗ the and ਕਰਦੇ ਹਾਂ। ਤੇ ਇੱਕ ਟਰਾਲੀ ਆਈ ਤਾਂ ਆਪਾਂ ਉਹ ਰੇਹ ਦੀ ਲਾਵਾਂਗੇ, ਉਹਦੀ ਵੀਡੀਓ ਜ਼ਰੂਰ ਬਣਾਵਾਂਗੇ, ਪਾਵਾਂਗੇ। ਸੋ ਧੰਨਵਾਦ। ਬਾਕੀ ਜਦੋਂ ਵਲੌਗ ਨਾ ਪਾਈਏ ਤਾਂ ਲੈ ਜੀ ਟੁੱਟ ਜਾਂਦੀ ਇੱਕ ਲੜੀ ਜੀ, ਫਿਰ ਥੋੜ੍ਹਾ ਜਿਹਾ ਐਕਸਪੀ ਬੋਲਣ ਦਾ ਐਕਸਪੀਰੀਅੰਸ ਜਾਂ ਥੋੜ੍ਹਾ ਜਿਹਾ ਬੈਕ ਹੋ ਜਾਂਦਾ, ਅਤੇ ਜੇ ਪਾਉਂਦੇ ਰਹੀਏ ਤਾਂ ਥੋੜ੍ਹੀ ਰੂਟੀਨ ਜਿਹਾ ਬਣਿਆ ਰਹਿੰਦਾ। ਅਤੇ ਫਿਲਹਾਲ ਲਾਈਟ ਹਜੇ ਤੱਕ ਨਹੀਂ ਆਈ।